ਚਾਹੀਦੀ ਮੈਨੂੰ ਠੰਡੀ।
ਠੰਡੀ ਮਿਲੂਗੀ ਤੈਨੂੰ, ਤੱਤੀ ਨਹੀਂ ਮਿਲਦੀ ਗੀ।
ਜਮਾ ਠੰਡੀ ਚਾਹ ਚਾਹੀਦੀ ਮੈਨੂੰ।
ਤੇ ਕੋਈ ਨਹੀਂ, ਪਾਣੀ 'ਚ ਠਾਰ ਦਾਂਗੇ।
ਮੁੜ ਕੇ ਮੈਂ ਤੇਰੇ ਲਾਡਲੇ ਮੁੰਡੇ ਕੋ ਜਾਣਾ, ਉਹਨੇ ਮੱਕੀ ਬੀਜਣ ਦਿਆ।
ਉਹ ਲਾਡਲਾ ਤੇ ਤੂੰ ਘੱਟ।
ਮੈਂ ਫਿਰ ਵੱਡਾ ਲਾਡਲਾ।
ਹਾਂ, ਗਾਲਾਂ ਗੂਲਾਂ ਖਾ ਕੇ ਗਿਆ ਲਾਡਲਾ ਜਿਹੜਾ ਗਿਆ, ਐਵੇਂ ਨਹੀਂ ਗਿਆ।
ਪੋਲੇ ਪੈਰੀ ਤਾਂ ਗਿਆ ਨਹੀਂ, ਕਹਿੰਦਾ ਮੈਂ ਸੌਂ ਲਿਆ, ਹੁਣ ਮੈਂ ਸੌਂ ਲਵਾਂ।
ਆਹੋ, ਉੱਲੂਆਂ ਤਰ੍ਹਾਂ ਰਾਤ ਨੂੰ ਜਾਗਣਾ ਆਉਂਦਾ ਤੇ ਦਿਨੇ ਇਹਨਾਂ ਨੂੰ ਸੌਣਾ ਆਉਂਦਾ।
ਤੇ ਰਾਤ ਨੂੰ ਮੱਕੀ ਚੱਲਦੀ, ਰਾਤ ਨੂੰ ਬੀਜਣੀ ਆ।
ਦਿਨੇ ਨਰੰਗਾ ਚੱਲੇ ਨਾ ਤਾਂ ਚੱਲ ਨਰੰਗਿਆ ਰਾਤ।
ਵਾਹਿਗੁਰੂ ਮਿਹਰ ਕਰੇ। ਯਾਰ ਹੁੰਦੇ ਐਵੇਂ ਦੇ, ਘਟਿਓ ਘਟੀ ਹੋ ਗਿਆ ਕਿਉਂ ਓਏ? ਯਾਰ
ਖਾ ਕੇ ਗਿਆ ਲਾਡਲਾ ਜਿਹੜਾ ਗਿਆ, ਐਵੇਂ ਨਹੀਂ ਗਿਆ।
ਪੋਲੇ ਪੈਰੀ ਤਾਂ ਗਿਆ ਨਹੀਂ, ਕਹਿੰਦਾ ਮੈਂ ਸੌਂ ਲਿਆ, ਹੁਣ ਮੈਂ ਸੌਂ ਲਵਾਂ।
ਆਹੋ।